ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, YouTube ਤੇ ਲਾਈਵ ਹੋਏ ਆ, ਕੁਝ ਐਨੀਮਲ ਜਿਹੜੇ ਦੋਸਤੋ ਤੁਹਾਨੂੰ ਦਿਖਾਉਣੇ ਆ। ਝੋਟੀਆਂ ਜਿਹੜੀਆਂ ਹੈਗੀਆਂ ਦੋਸਤੋ ਨੀਲੀ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ। ਪਿੰਡ ਜਿਸ ਤੋਂ ਘਰ ਤੋਂ ਦੋਸਤੋ ਆਪਾਂ ਵੀਡੀਓ ਪਾ ਰਹੇ ਆ, ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ। ਤਲਵੰਡੀ ਭਾਈ ਦੋਸਤੋ ਬਿਲਕੁਲ ਨਜ਼ਦੀਕ ਆ, 2 ਕਿਲੋਮੀਟਰ ਦੀ ਦੂਰੀ ਜਿਹੜੀ ਹੈਗੀ ਆ ਇਸ ਪਿੰਡ ਤੋਂ ਹੈਗੀ ਆ। ਤੇ ਕਾਲੀਏ ਵਾਲਾ ਬਿਲਕੁਲ ਨਾਲ ਲੱਗਦੇ ਪਿੰਡ ਤੋਂ ਕਾਲੀਏ ਵਾਲਾ ਤੇ ਦੌਲਤਪੁਰਾ, ਮੇਸਰੀ ਸੰਧੂਆਂ ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਤੇ ਤਲਵੰਡੀ ਭਾਈ ਤੋਂ ਮੈਂ ਜਿੱਦਾਂ ਦੱਸ ਹੀ ਦਿੱਤਾ ਵੀ ਤਕਰੀਬਨ 2 ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। ਤੇ ਬਿਲਕੁਲ ਜਿਹੜੀ ਸਕਰੀਨ ਤੇ ਦੋਸਤੋ ਤੁਸੀਂ ਜੋ ਮੱਝ ਵੇਖ ਰਹੇ ਹੋ, ਤੀਜਾ ਸੂਆ ਸੂਈ ਆ। ਅੱਜ 20 ਕੁ ਦਿਨ ਹੋ ਗਿਆ ਸਮਾਂ ਸੂਈ ਨੂੰ, ਤੇ 20 ਦਿਨ ਦੇ ਸਮੇਂ ਦੇ ਦੌਰਾਨ ਜਿਹੜਾ ਹੁਣ ਮੌਕੇ ਤੇ ਦੁੱਧ ਦੋਸਤੋ 15 ਕਿਲੋ ਹੈਗਾ। 15 ਕਿਲੋ ਦੀ ਚੁਆਈ ਜਿਹੜੀ ਆ ਤੁਸੀਂ ਕਰ ਸਕਦੇ ਜੋ ਘਰ ਵਿਜ਼ਿਟ ਕਰਕੇ। ਤੇ ਬਿਲਕੁਲ ਨੰਬਰ ਜਿਹੜੇ ਦੋਸਤੋ ਟਾਈਟਲ ਦੇ ਵਿੱਚ ਤੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਜਿਹੜੇ ਆਪਾਂ ਦੇ ਦਿੱਤੇ ਵੀਰ ਦੇ, ਮਨਜਿੰਦਰ ਬਾਈ ਓਨਰ ਨੇ। ਮਨਜਿੰਦਰ ਬਾਈ ਦਾ ਜਿਹੜਾ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਜਿਹੜੇ ਹੈਗੇ ਆ ਗਾਵਾਂ, ਦੋ ਗਾਵਾਂ ਹੈਗੀਆਂ ਵਹਿੜਾਂ ਇਸ ਟਾਈਮ ਮੌਕੇ ਤੇ, ਤੇ ਤਿੰਨ ਮੱਝਾਂ ਦੇ ਵਿੱਚ ਪਸ਼ੂ ਹੈਗੇ ਆ। ਤੇ ਬਾਕੀ ਬਾਈ ਮਨਜਿੰਦਰ ਆਓ ਮਾੜਾ ਸਾਹਮਣੇ। ਹਾਂਜੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਨਜਿੰਦਰ ਭਾਈ, ਪਸ਼ੂ ਤਾਂ ਹੁਣ ਮੌਕੇ ਤੇ ਅੱਜ 21 ਤਰੀਕ ਬਣਾਇਆ ਜਿੱਦਾਂ, ਤੇ ਪਸ਼ੂ ਅੱਜ 5 ਹੈਗੇ ਆਪਣੇ ਕੋਲ ਘਰੇ।
ਹਾਂਜੀ, ਪੰਜ ਪੰਜ ਆ ਜੀ।
ਤੇ ਆਹ ਨੀਲੀ ਦੀ ਆਪਣੇ ਕੋਲ ਝੋਟੀ ਆ।
ਹਾਂਜੀ,
ਦੱਸੀਏ ਵੀਰਾਂ ਨੂੰ ਕੀ ਡਿਟੇਲ ਆ, ਕੀ ਕੁਛ ਹੁਣ ਕਰਵਾ ਰਹੀ ਹੈ ਮੌਕੇ ਤੇ ਜੀ?
ਤੀਜਾ ਸੂਆ ਜੀ, ਮਗਰ ਨੀਲੀ ਦੀ ਪਿਓਰ ਕੱਟੀ ਆ।
ਹਾਂਜੀ, ਠੀਕ ਆ,
ਦੁੱਧ ਝੱਗ ਵਾਲਾ ਹੋਊਗਾ 16 17, ਜਿਹੜਾ ਕੰਡੇ ਵਾਲਾ 15 ਕਿਲੋ ਆ ਜੀ।
ਠੀਕ ਆ, ਠੀਕ ਹੈ,
ਚਵਾਈ ਚ ਇੱਕ ਨੰਬਰ ਆ, ਧਾਰ ਪੋਲੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਜੀ।
ਠੀਕ ਆ।
ਹਾਂਜੀ,
ਤੇ ਬਿਲਕੁਲ ਮਤਲਬ ਕਿ 7 7.5 ਇੱਕ ਟਾਈਮ ਦੀ ਚੁਆਈ ਹੈ ਨਾ ਜੀ?
ਪੂਰਾ ਪੂਰਾ ਜੀ, ਪੂਰਾ ਟਾਈਮ ਟੂ ਟਾਈਮ 7 ਤੋਂ 7, 6 ਤੋਂ 6, ਜਿਹੜਾ ਮਰਜ਼ੀ ਚੋਲਾ।
ਠੀਕ ਆ।
ਹਾਂਜੀ,
ਸੋ ਕਰੋ ਦੋਸਤੋ ਚੈੱਕ ਇੱਕ ਵਾਰੀ ਫੇਸ ਦੀ ਜਿਹੜੀ ਕੁਆਲਿਟੀ ਹੈਗੀ ਆ ਉਹ ਦੇਖ ਲਓ। ਬਿੱਲੀਆਂ ਅੱਖਾਂ, ਮਨਕਣੀ ਅੱਖ ਲੱਗੀ ਹੈਗੀ ਆ ਦੋਸਤੋ, ਤੇ ਬੱਗੀ ਨਾਸ ਇੱਕ ਬੰਨੇ ਜਿਹੜੀ ਆ ਦੋਸਤੋ ਉਹ ਜ਼ਰੂਰ ਚੈੱਕ ਕਰੋ। ਤੇ ਆਹ ਜਿਹੜਾ ਬੱਚੇ ਵੱਲੋਂ ਕੁਝ ਕੁ ਜਿਹੜਾ ਥਣ ਦੋਸਤੋ ਚੱਬਿਆ ਗਿਆ, ਤੇ ਬਾਕੀ ਥੋੜਾ ਜ਼ਖਮ ਜਿਹਾ, ਬਾਕੀ ਪ੍ਰੋਪਰ ਆ, ਤੇ ਕਿਸੇ ਗੱਲੋਂ ਕੋਈ ਤਕਲੀਫ ਜਾਂ ਕੋਈ ਦਰਦ ਨਹੀਂ ਮਹਿਸੂਸ ਕਰਦੀ ਗੀ। ਇਹ ਵੀਰ ਨੇ ਦੱਸਤਾ, ਪਹਿਲਾਂ ਆਪਾਂ ਵੀਡੀਓ ਬਣਾਈ ਆ, ਤਕਰੀਬਨ ਪ੍ਰੋਪਰ ਜਿਹੜੀ ਵੀਡੀਓ ਉਹ ਵੀ ਆਪਾਂ ਪਾ ਦੇਣੀ ਕੁਝ ਸਮੇਂ ਤੱਕ। ਤੇ ਓਵਰਆਲ ਜਿਹੜੀ ਮੱਝ ਹੈਗੀ ਦੋਸਤੋ ਬਹੁਤ ਚੰਗੀ ਹੈਗੀ ਆ, ਖਰੀਦਣ ਵਾਲੀ ਹੈ। ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਤੇ ਆਹ ਵੇਖੋ ਜੀ, ਖੂਬਸੂਰਤ ਅਡਰ ਦੀ ਕੁਆਲਿਟੀ।
20 ਦਿਨ ਦਾ ਜਿਹੜਾ ਸਮਾਂ ਹੋ ਗਿਆ, 20 ਕੁ ਦਿਨ ਦਾ ਸਮਾਂ ਹੈਗਾ। ਮਗਰ ਜਿਹੜੀ ਫੀਮੇਲ ਕਾਫ ਹੈਗਾ, ਕੱਟੀ ਆ ਮਗਰ ਵੀ, ਬੱਚਾ ਜਿਹੜਾ ਦੋਸਤੋ ਕੱਟੀ ਆ, ਕੱਟੀ ਵੀ ਬਿਲਕੁਲ ਦੋਸਤੋ ਇਹਨੂੰ ਬਿਨ ਜਿਹੜੀ ਇਸੇ ਤਰ੍ਹਾਂ ਦੀ ਆ, ਜਿੱਦਾਂ ਦੀ ਮਦਰ ਹੈਗੀ ਆ ਉਸੇ ਤਰ੍ਹਾਂ ਦਾ ਬਿਲਕੁਲ ਕਰੈਕਟਰ ਵਜੋਂ। ਠੀਕ ਆ ਬਾਈ, ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਆ, ਦੂਜਾ ਸੂਆ ਸੂਈ ਝੋਟੀ ਹੈਗੀ ਹੋਰ, ਤੇ ਇਹਦੇ ਥੱਲੇ ਵੀ ਜਿਹੜੀ ਦੋਸਤੋ ਕੱਟੀ ਹੈਗੀ। ਬਾਈ ਮਨਜਿੰਦਰ, ਕੱਟੀ ਇਸ ਦੇ ਥੱਲੇ ਵੀ?
ਇਹਦੇ ਨਾਲ ਕੱਲ ਸੂਈ ਦੁਪਹਿਰ ਦੀ।
ਹਾਂਜੀ।
ਪਿਓਰ ਨੀਲੀ ਦੀ ਕੱਟੀ, A to Z ਨਿਸ਼ਾਨੀਆਂ ਕਵਰ ਕਰਦੀ। A to Z।
ਠੀਕ ਆ, ਠੀਕ ਆ।
ਹਾਂਜੀ।
ਤੇ ਇੱਕ ਬਾਈ ਮਨਜਿੰਦਰ ਇਹਦਾ ਰੇਟ ਵੀ ਮੁੱਲ ਵੀ ਜ਼ਰੂਰ ਦੱਸ, ਜਿਹੜੀ ਆਪਾਂ ਹੁਣ ਦਿਖਾ ਦਿੱਤੀ ਹੈ।
ਇਹਦਾ ਮੁੱਲ 86,000। ਹਾਂਜੀ।
ਸੋ 86,000 ਜਿਹੜੀ ਦੋਸਤੋ ਡਿਮਾਂਡ ਆ, ਤੇ ਡਿਮਾਂਡ ਹੀ ਨਹੀਂ ਇਕੱਲੀ, ਬਾਕੀ ਤੁਸੀਂ ਚਵਾਈ ਕਰ ਲਿਓ, ਤਸੱਲੀ ਕਰ ਲਿਓ, ਪਸ਼ੂ ਪਸੰਦ ਹੋਇਆ, ਦੁੱਧ ਪੱਖੋਂ ਸੈਟੀਸਫਾਈ ਹੋਏ ਤੁਸੀਂ ਤਾਂ ਫੇਰ ਜਿਹੜਾ ਸੌਦਾ ਕਰਿਓ। ਅਦਰਵਾਈਜ਼ ਇਹ ਨਹੀਂ ਹੈਗਾ ਵੀ ਬਾਈ ਨੇ ਦੱਸਤਾ 15 ਕਿਲੋ ਨਿਕਲੇ ਥੱਲੇ 10 ਕਿਲੋ, ਬੇਸ਼ੱਕ ਪਸ਼ੂ ਨਾ ਲਿਓ, ਛੱਡ ਕੇ ਚਲੇ ਜਾਓ, ਗੱਲ ਕੋਈ ਨਹੀਂ। ਠੀਕ ਹੈ, ਤੇ ਚਵਾਈ ਤੁਸੀਂ ਜ਼ਰੂਰ ਕਰਕੇ ਚੈੱਕ ਪਾਸ ਉਹਦੀ ਤਸੱਲੀ ਕਰ ਲਿਓ, ਸੌਦਾ ਬਾਅਦ ਚ ਕਰਿਓ। ਉਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਆ ਦੂਜਾ ਸੂਆ ਸੂਈ ਝੋਟੀ ਆ ਦੋਸਤੋ, ਤਕਰੀਬਨ ਬੱਚਾ ਜਿਹੜਾ ਨੀਚੇ ਉਹ ਕੱਟੀ ਹੈਗੀ ਆ, ਕੱਟੀ ਬਹੁਤ ਸੋਹਣੀ ਪਾਈ ਆ, ਤੇ ਉਹ ਆਪਣੀ ਫੁੱਲ ਵੀਡੀਓ ਆਪਾਂ ਅਪਲੋਡ ਕਰਨੀ, ਉਹਦੇ ਵਿੱਚ ਜਿਹੜੀ ਵਿਖਾ ਦਾਂਗੇ ਤੁਹਾਨੂੰ। ਕੱਟੀ ਬਹੁਤ ਖੂਬਸੂਰਤ ਪਾਈ ਹੈਗੀ ਆ। ਸੀਮਨ ਦੀ ਵੀਰ ਕਹਿੰਦਾ ਸੀ ਵੀ ਟੀਕੇ ਦੀ ਤੇ ਅੱਗੇ ਸੀਮਨ ਦੀ ਜਿਹੜੀ ਬੱਚੀ ਆ। ਹਾਂ, ਹਵਾਨੇ ਵੱਲੋਂ ਜਿਹੜੀ ਦੋਸਤੋ ਇਹ ਵੀ ਚਿੱਬ ਘੱਟ ਹੈਗੀ ਆ। ਵੇਖੋ ਹੁਣ ਸਮਾਂ ਜਿਹੜਾ ਦੋਸਤੋ ਤਕਰੀਬਨ ਲਾਈ ਆਪਾਂ ਵੀ ਨਹੀਂ 2 ਸਮਾਂ ਹੈ, ਤੇ ਝੋਟੀ ਚੰਗੀ ਆ। ਤੇ ਬਾਈ ਮਨਜਿੰਦਰ ਚਵਾਈ ਚ ਵੀ ਚੰਗੀ ਸੋਹਣੀ ਲੱਗੀ ਹੈ।
ਬਹੁਤ ਚੰਗੀ ਬਈ ਚਵਾਈ, ਜਿਹਨੂੰ ਕਹਿੰਦੇ ਚੰਗੀ ਆ, ਕਹਿੰਦੇ ਬਹੁਤ ਚੰਗੀ ਚਵਾਈ ਆ।
ਠੀਕ ਆ,
ਕੋਈ ਔਲ ਨਹੀਂ, ਬੱਚੇ ਨਾਲ ਪੂਰੀ ਐਗਰੀ ਆ, ਕੱਟੀ ਮਗਰ ਆ।
ਠੀਕ ਆ, ਠੀਕ ਆ,
ਤੇ ਇਹ ਸਟਾਰਟਿੰਗ ਹੋ ਸਕਦਾ ਵੀ 7 ਤੋਂ ਵੀ ਕਰ ਸਕਦੀ, 8 ਤੋਂ ਵੀ ਕਰ ਸਕਦੀ, 6 ਤੋਂ ਵੀ ਕਰ ਸਕਦੀ ਹੈ, ਕਿਉਂਕਿ ਇਹ ਤਾਂ ਮੈਂ ਇੱਕ ਚਵਾਈ ਹੋਈ ਸਹੀ ਮੈਨੂੰ ਇਹਦੇ ਤੁਹਾਨੂੰ ਦੱਸਾਂ।
ਠੀਕ ਆ, ਠੀਕ ਆ।
ਹਾਂ, ਤੇ ਚੰਗਾ ਬੋਲਾ ਕੱਢਤਾ, ਵਧੀਆ ਬੋਲਾ ਕੱਢਤਾ ਇਹਨੇ। ਹਾਂ, ਦੱਸਣ ਯੋਗ ਆਪਾਂ ਕਹਿ ਦਈਏ, ਹੁਣ ਬਿਨਾਂ ਤਾਂ ਆਪਾਂ ਹੈ ਨਹੀਂਗਾ।
ਅੱਛਾ ਜੀ,
ਬੱਚਾ ਝਾਇਆ ਚੋਇਆ ਵੀ ਹੈ ਬੋਲਾ, ਪਰ ਬਹੁਤ ਚੰਗੀ ਚਵਾਈ ਹੈ।
ਹਾਂਜੀ, ਚੰਗੀ ਚਵਾਈ ਹੈ। ਤੇ ਦੁੱਧ ਤਕਰੀਬਨ ਦੋਸਤੋ ਕੇ ਪਾਏ ਦਾ, ਬਾਕੀ ਤੁਸੀਂ 10 ਲੀਟਰ ਦੀ ਚਵਾਈ ਕਰ ਸਕਦੇ, ਹੋ ਸਕਦਾ ਵੀ ਤੁਹਾਡੇ ਕਿੱਲੇ ਤੇ ਜਾ ਕੇ ਵਧੇਰੇ ਸੇਵਾ ਦੇ ਵਿੱਚ ਪਸ਼ੂ 11 ਲੀਟਰ ਵੀ ਦੇ ਦੇ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਗਾ। ਠੀਕ ਹੈ ਜੀ। ਤੇ ਬਾਈ ਮਨਜਿੰਦਰ ਇੱਕ ਵੀਰ ਇਹਦਾ ਮੁੱਲ ਵੀ ਦੱਸ ਦੇ ਤੂੰ ਜ਼ਰੂਰ।
ਇਹਦਾ ਮੁੱਲ 66,000 ਹੈ ਜੀ। 66,000।
ਦੇ ਲੈ 66,000, ਕੋਈ ਹੋ ਜਾਏਗਾ ਵਿੱਚੋਂ ਗੁੰਜਾਇਸ਼?
5 ਲਾ ਦੋ 50 ਲਾ ਦੋ, ਆ ਪੂਰੀ ਹੋਊਗੀ ਬਈ।
ਹੋ ਜਾਏਗਾ ਵਿੱਚੋਂ ਮਾਨਤਾਨ ਦੋਸਤੋ।
ਹਾਂ ਵੀ ਜੇ ਸਾਰੇ ਸੌਦਿਆਂ 'ਚ ਇਹ ਨਹੀਂ ਮੰਗ ਲਏ ਤਾਂ ਮੈਂ ਬਸ ਲਕੀਰ ਆ, ਇਹ ਨਹੀਂ ਪਤਾ ਮੈਂ 5000 ਵੀ ਸੱਤ ਦਾ ਛੱਡਦਾ, 10 ਵੀ ਛੱਡ ਸਕਦਾ, 15 ਵੀ ਬੰਦਾ।
ਠੀਕ ਆ, ਖੂਬਸੂਰਤ ਦੋਸਤੋ। ਇਸ ਤੋਂ ਇਲਾਵਾ ਪਸ਼ੂ ਹੋਰ ਵੀ ਆ ਦੋਸਤੋ, ਮੈਂ ਪ੍ਰੋਪਰ ਵੀਡੀਓ ਬਣਾਈ ਹੋਈ ਆ ਉਹਨਾਂ ਪਸ਼ੂਆਂ ਦੀ, ਤੁਸੀਂ ਉਹ ਦੇਖ ਲਿਓ ਜ਼ਰੂਰ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਆਹ ਵੈੜ ਹੈਗੀ ਬਾਈ ਦੇ ਕੋਲ। ਵੈੜ ਵੀ ਤਕਰੀਬਨ ਹੁਣ 14 ਦੇ ਲਾਗੇ ਤੱਕ ਜਿਹੜੀ ਦੁੱਧ ਚਵਾ ਰਹੀ ਆ, ਦੂਜਾ ਸੂਆ ਸੂਈ ਆ। ਅਤੇ ਨੀਚੇ ਜਿਹੜੀ ਵੱਛੀ ਹੈਗੀ ਆਇਰ ਸ਼ਹਿਰ ਦੀ ਜਿਹੜੀ ਵੱਛੀ ਹੈ, ਫੀਮੇਲ ਕਾਫ ਆ। ਤੇ ਦੂਜਾ ਤੀਜਾ ਕੁ ਦਿਨ ਬਾਈ ਨੂੰ ਸੂਈ ਨੂੰ ਹੋਇਆ ਸੀ ਨਾ?
ਚੌਥਾ ਦਿਨ ਹੋ ਗਿਆ।
ਚੌਥਾ ਕੁ ਦਿਨ ਆ, ਨਾੜੂ ਬੱਚੇ ਦੇ ਨਾਲ ਫੀਮੇਲ ਵੱਛੀ ਜੀ। ਤੇ ਨਾੜੂ ਨਾਲ ਆ ਬੱਚੇ ਦੇ, ਠੀਕ ਹੈ। ਤੇ ਚੰਗਾ ਸੋਹਣਾ ਥਣ ਲੱਗਾ ਹੈਗਾ, ਬਿਲਕੁਲ ਮੋਟਾ ਗੁੱਲ ਜਿਹੜਾ ਥਣ ਆਪਾਂ ਕਹਿ ਦਿੰਦੇ ਆ ਦੋਸਤੋ, ਉਹ ਥਣ ਲੱਗਾ ਹੈਗਾ ਵੈੜ ਨੂੰ। ਤੇ ਵੈੜ ਚੰਗੀ ਆ ਓਵਰਆਲ ਜਿਹੜੀ ਆ ਦੋਸਤੋ, ਰਾਜੀ ਆ, ਵਜਨ ਵਾਲੀ ਜਿਹੜੀ ਵੈੜ ਆ। ਤੇ ਸੈਕੰਡ ਟਾਈਮਰ ਆ, ਵੀਰ ਕਹਿੰਦਾ ਸੀ ਵੀ ਸੈਕੰਡ ਟਾਈਮਰ ਆ, ਦੂਜੇ ਸੂਏ ਸੂਈ ਆ। ਤੇ ਬਾਈ ਇਹਦਾ ਮੁੱਲ ਕਿੰਨਾ ਦੱਸਿਆ ਸੀ ਵੀਰਾਂ ਨੂੰ ਆਪਾਂ?
ਇਹਦਾ ਮੁੱਲ 46,000 ਹੈ ਜੀ।
46,000।
ਚਵਾਈ ਚ ਵੀ ਪਸ਼ੂ ਪੰਜ ਪਸ਼ੂ ਆ, ਪੰਜ ਆ, ਪੰਜੇ ਚਵਾਈ ਵੱਲੋਂ ਬਹੁਤ ਸਾਫ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ, ਪੰਜੇ A to Z okay.
ਠੀਕ ਹੈ। ਠੀਕ ਆ। ਮਨਜਿੰਦਰ ਭਾਈ, ਇੱਕ ਜਿਹੜੇ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਆਪਣੇ, ਨਾਲੋਂ ਨਾਲ ਹੀ ਕੋਈ ਭੈਣ ਭਰਾ ਨੇ ਸੰਪਰਕ ਕਰਨਾ ਕਰ ਲੂਗਾ।
981443 ਜੀ 40403।
ਠੀਕ ਆ ਜੀ। ਸੋ ਦੋਸਤੋ, ਇਹ ਸਨ ਵੀਰ ਮਨਜਿੰਦਰ, ਪਿੰਡ ਚੋਟੀਆਂ ਕਲਾਂ। ਤੇ ਪ੍ਰੋਪਰ ਜਿਹੜੇ ਆ ਦੋਸਤੋ, ਤੁਸੀਂ ਬਿਲਕੁਲ ਸਕਰੀਨ ਦੇ ਵਿੱਚ ਇਹ ਦੇਖ ਲੈਣੀ ਆ ਜਿਹੜੀ ਆਪਾਂ ਤੁਹਾਨੂੰ ਦੂਜੇ ਸੂਏ ਵਿਖਾਈ ਹੈ ਝੋਟੀ, ਤੇ ਬੱਚਾ ਜਿਹੜਾ ਬਿਲਕੁਲ ਉਸ ਦੇ ਨਾਲ ਆ। ਆਹ ਦੇਖੋ, ਆਹ ਬੱਚਾ ਜੇ ਨਾਲ, ਠੀਕ ਹੈ। ਤੇ ਬਾਕੀ ਜਿਹੜੀ ਇੱਕ ਝੋਟੀ ਜਿਹੜੀ ਹੈਗੀ ਆ ਦੋਸਤੋ, ਤਕਰੀਬਨ 20 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਉਹ ਜਿਹੜੀ ਫੀਮੇਲ ਆ, ਪਿੱਛੇ ਬੱਚਾ, ਨੀਲੀ ਦੀ ਜਿਹੜੀ ਆ ਕੱਟੀ ਆ, ਬਿਲਕੁਲ ਸਕਰੀਨ ਦੇ ਵਿੱਚ ਵੇਖ ਕੇ ਚੈੱਕ ਕਰੋ। ਇਹ ਜਿਹੜੀ 15 ਕਿਲੋ, 14 ਕਿਲੋ, 15 ਕਿਲੋ ਚਵਾਈ ਕਰਾਉਣ ਡਈ ਆ। ਇਹਦੇ ਮਗਰ ਦੋਸਤੋ ਇਹ ਫੀਮੇਲ ਹੈਗੀ ਆ। ਤੇ ਜਿਹੜੀ ਹੁਣ ਬਿਲਕੁਲ ਹਜੇ ਬੌਲੇ ਤੋਂ ਇੱਕ ਟਾਈਮ ਚੋ ਕੇ ਖਾਲੀ ਕੀਤੀ ਹੈ ਵੀਰ ਨੇ, ਉਹਦੇ ਨੀਚੇ ਜਿਹੜਾ ਦੋਸਤੋ ਇਹ ਬੱਚਾ ਹੈਗਾ। ਅੱਜ ਦੂਜਾ ਦਿਨ ਹੋ ਗਿਆ ਸੂਈ ਨੂੰ ਝੋਟੀ ਨੂੰ, ਤੇ ਫੀਮੇਲ ਕਾਫ ਆ। ਠੀਕ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।